ਤੇ ਅੱਜ ਤੋਂ ਕੋਈ ਚਾਲੀ ਪੰਜਾਹ ਸਾਲ ਪਹਿਲਾਂ ਦਾ ਆ ਵੇਖੋ ਇਤਿਹਾਸ ਤੇ ਆਪਣਾ ਕਲਚਰ ਉਹ ਕਿੰਨਾ ਵਧੀਆ ਘੈਂਟ ਆਉਂਦਾ ਪਿਆ। ਤੇ ਆ ਦੇਖੋ ਹਰੇ ਹਰੇ ਦਰਖਤ ਨੇ ਤੇ ਆ ਆਪਣਾ ਲੱਗਾ ਪਿਆ ਜੇ ਬੰਬੂ ਘਾਟ। ਤੇ ਇੱਥੇ ਇਹ ਕੋਠੀ ਦੇ ਵਿੱਚ, ਇਹ ਬਾਈ ਇਹ ਕਦੋਂ ਦੀ ਤਿਆਰ ਕੀਤੀ ਕੋਠੀ ਇਹ?
ਇਹ ਹੋ ਗਏ ਦੋ ਤਿੰਨ ਸਾਲ ਹੋ ਗਏ।
ਅੱਛਾ, ਦੋ ਤਿੰਨ ਸਾਲ ਹੋ ਗਏ ਵਾ। ਤੇ ਪਹਿਲਾਂ ਕੋਈ ਆਇਆ ਇੱਥੇ ਵੀਡੀਓ ਬਣਾਉਣ?
ਪਹਿਲਾਂ ਵੀ ਆਉਂਦੇ ਬਾਬੂ।
ਅੱਛਾ, ਬਹੁਤ ਆਉਂਦੇ ਯਾਰ, ਜਿਵੇਂ ਯਾਰੇ ਵਾਲੇ ਅੱਛਾ, ਫਿਲਮਾਂ ਵੀ ਸ਼ੂਟ ਹੁੰਦੀਆਂ?
ਪ੍ਰੀ ਵੈਡਿੰਗ ਸ਼ੂਟ ਹੁੰਦੇ ਇੱਥੇ। ਫਿਲਮਾਂ ਨਹੀਂ, ਪ੍ਰੀ ਵੈਡਿੰਗ ਸ਼ੂਟ ਹੁੰਦੀ।
ਅੱਛਾ, ਪ੍ਰੀ ਵੈਡਿੰਗ ਸ਼ੂਟ ਹੁੰਦੀ, ਕਿਉਂਕਿ ਯਾਰ ਐਵੇਂ ਦੇ ਜਿਹੜੇ ਓਲਡ ਪੰਜਾਬ ਗੜੋਇਆ ਦੀ ਪੋਲਟਰੀ ਫਾਰਮ ਉਹਨਾਂ ਖੋਲਿਆ ਆ। ਤੇ ਇੱਧਰਲੀ ਸਾਈਡ ਆ ਦੇਖੋ, ਆ ਪੁਰਾਣਾ ਦਰਵਾਜ਼ਾ ਲੱਗਾ ਹੋਇਆ। ਯਾਰ ਐਵੇਂ ਦਾ ਜਿਹੜਾ ਦਰਵਾਜ਼ਾ ਨਾ ਮੈਨੂੰ ਬੜਾ ਸੋਹਣਾ ਲੱਗਦਾ। ਤੇ ਉਹ ਦੇਖੋ ਉੱਪਰ ਹੀ ਪੁਰਾਣੇ ਜ਼ਮਾਨੇ ਵਾਲੀ ਬਾਰੀ ਰੱਖੀ ਹੋਈ। ਤੇ ਆ ਤੇ ਮਿੱਤਰੋ, ਇਹ ਅੰਗਰੇਜ਼ਾਂ ਨੇ ਆਪਦੀ ਨਿਸ਼ਾਨੀ ਛੱਡ ਕੇ ਗਏ ਨੇ।
ਮਾੜੇ ਸਮਿਆਂ 'ਚ ਬਣਾਈ।
ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸੈਨਾ ਉਹ ਹਾਰੀ ਸੀਗੀ ਅੰਗਰੇਜ਼ਾਂ ਤੋਂ, ਤੇ ਉਹਨਾਂ ਨੇ ਫਿਰ ਆਪਦੀ ਯਾਦ ਵਿੱਚ, ਆਪਦੀ ਜਿੱਤ ਵਿੱਚ ਇਹ ਜਿਹੜੀ ਲਾਟ ਬਣਵਾ ਦਿੱਤੀ ਸੀਗੀ। ਤੇ ਜਿਹੜੀ ਇਹ ਲਾਟ ਹੈ ਨਾ, ਇਹ ਟੋਟਲ ਚਾਰ ਪਿੰਡਾਂ ਦੇ ਵਿੱਚ ਬਣਾਈ ਸੀਗੀ। ਚਾਰ ਪਿੰਡਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਲੜਾਈ ਅੰਗਰੇਜ਼ਾਂ ਨਾਲ ਹੋਈ ਸੀਗੀ ਤੇ ਉਹ ਹਾਰ ਗਏ ਸੀਗੇ ਮਹਾਰਾਜਾ ਰਣਜੀਤ ਸਿੰਘ। ਤੇ ਕੁਝ ਗਦਾਰ ਹੀ ਸੀਗੇ ਉਹਨਾਂ ਦੀ ਸੈਨਾ ਦੇ ਵਿੱਚ ਜਿਹੜੇ ਕਿ ਅੰਗਰੇਜ਼ਾਂ ਨਾਲ ਰਲ ਗਏ ਤੇ ਫਿਰ ਮਹਾਰਾਜਾ ਦੀ ਮਹਾਰਾਜਾ ਰਣਜੀਤ ਸਿੰਘ ਇਹ ਲੜਾਈ ਹਾਰ ਗਏ ਸੀਗੇ। ਉੱਪਰੋਂ ਇਹ ਜਿਹੜੀ ਲੜਾਈ ਏ, ਇਹ ਚਾਰ ਜਗ੍ਹਾ ਹੋਈ ਸੀਗੀ ਮਹਾਰਾਜਾ ਰਣਜੀਤ ਸਿੰਘ ਦੀ ਤੇ ਨਾਲ ਤੇ ਮਹਾਰਾਜਾ ਰਣਜੀਤ ਸਿੰਘ ਦੀ ਅੰਗਰੇਜ਼ਾਂ ਨਾਲ। ਇੱਕ ਫਿਰੋਜ਼ਸ਼ਾਹ, ਦੂਸਰੇ ਨੰਬਰ ਤੇ ਮੁੱਦਕੀ, ਤੀਜੇ ਨੰਬਰ ਤੇ ਸਭਰਾਵੀਂ ਤੇ ਚੌਥੇ ਨੰਬਰ ਤੇ ਆਉਂਦਾ ਪਿਆ ਚੇਲਿਆਂ ਵਾਲਾ, ਜਿਹੜਾ ਕਿ ਹੁਣ ਪਾਕਿਸਤਾਨ ਵਿੱਚ, ਕਿਉਂਕਿ ਉਸ ਟਾਈਮ ਤੇ ਜਿਹੜਾ ਆਪਣਾ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇੱਕ ਹੀ ਹੋਇਆ ਕਰਦਾ ਸੀਗਾ। ਤੇ ਓ ਹੈਲੋ ਹੈਲੋ, ਉਹ ਕੀ ਹਾਲ ਚਾਲ ਦੋਸਤੋ, ਉਹ ਠੀਕ ਜੇ? ਤੇ ਇੱਕ ਅੱਜ ਦੇ ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਤੇ ਅੱਜ ਆਪਾਂ ਫੇਰ ਜਾਵਾਂਗੇ ਪੁਰਾਣੀਆਂ ਪੁਰਾਣੀਆਂ ਲੋਕੇਸ਼ਨਾਂ ਤੇ, ਪੁਰਾਣੇ ਮਹਿਲ ਹੋ ਗਏ, ਖੰਡਰ ਖੁੰਡਰ ਜਿਹੜੇ ਬਣੇ, ਉਹ ਤੁਹਾਨੂੰ ਸਾਰੀਆਂ ਜਗ੍ਹਾ ਵਿਖਾਵਾਂਗੇ, ਨਾਲ ਆਪਾਂ ਤੁਹਾਨੂੰ ਇਤਿਹਾਸ ਬਾਰੇ ਦੱਸਾਂਗੇ। ਤੇ ਵਲੌਗ ਬੜਾ ਮਸਤ ਹੋਣ ਵਾਲਾ ਹੈ, ਤੇ ਚਲੋ ਫਿਰ ਚੱਲਦੇ ਹਾਂ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਜੇ ਰੱਤਾ ਖੇੜਾ। ਰੱਤੇ ਖੇੜੇ ਤੋਂ ਮਾਣੇ ਵਾਲਾ ਪਿੰਡ ਹੈਗਾ। ਮਾਣੇ ਵਾਲੇ ਪਿੰਡ ਦੇ ਰਾਹ ਦੇ ਉੱਤੇ ਇੱਕ ਬੜੀ ਵਧੀਆ ਕੋਠੀ ਬਣੀ ਪੁਰਾਣੇ ਟਾਈਪ ਦੀ। ਤੇ ਆ ਜਿਹੜੇ ਜਿੰਨੇ ਤੁਸੀਂ ਆਪ ਪਪੂਲਰ ਦੇਖਦੇ ਪਏ ਜੇ ਨਾ, ਇਹਨਾਂ ਦੇ ਪਿੱਛੇ ਪਤਾ ਨਹੀਂ ਜਾਂ ਇਹਨਾਂ ਦੇ ਵਿੱਚ, ਤੇ ਆਪਾਂ ਜਿਨ੍ਹਾਂ ਦਾ ਇੱਥੇ ਫਾਰਮ ਹੈ ਉਹਨਾਂ ਨਾਲ ਗੱਲ ਕਰਨੇ ਤੇ ਵੀਡੀਓ ਬਣਾਉਣੇ ਤੇ ਨਾਲੇ ਆਪਾਂ ਤੁਹਾਨੂੰ ਵੀ ਵਿਖਾਉਣੇ ਆ। ਤੇ ਵਲੌਗ ਨਾਲੇ ਮਸਤ ਰਿਹਾ ਜੇ, ਕੰਟੀਨਿਊ ਬਣੇ ਰਿਹਾ ਜੇ।
ਹੈਗੇ ਨੇ।
ਅੱਠ ਦੇ ਜੇ। ਘੁੰਮਦੇ ਘੁੰਮਦੇ, ਪੁੱਛਦੇ ਦੱਸਦੇ ਆਪਾਂ ਪਿੰਡ ਪਹੁੰਚ ਗਏ ਮਾਣੇ ਵਾਲੇ। ਰੱਤਾ ਖੇੜਾ ਤੋਂ ਅਗਲਾ ਪਿੰਡ ਹੈਗਾ ਮਾਣੇ ਵਾਲੇ, ਤੇ ਮਾਣੇ ਵਾਲੇ ਪਿੰਡ ਦੇ ਵਿੱਚ ਬਣੀ ਹੋਈ ਪੁਰਾਣੇ ਜ਼ਮਾਨੇ ਵਾਲੀ ਕੋਠੀ, ਕੋਠੀ ਬੋਲ ਸਕਦੇ ਆਪਾਂ। ਤੇ ਜਿਵੇਂ ਆਪਣਾ ਯਾਰ ਓਲਡ ਪੰਜਾਬ ਹੁੰਦਾ ਸੀਗਾ, ਪੁਰਾਣਾ ਪੰਜਾਬ ਦੇ ਵਿੱਚ ਕੱਚੇ ਘਰ ਹੁੰਦੇ ਸੀਗੇ, ਜ਼ਿਆਦਾਤਰ ਕੱਚੇ ਘਰ ਬਣਾਉਂਦੇ ਹੁੰਦੇ ਸੀਗੇ। ਜਾਂ ਤੁਸੀਂ ਵਿਊ ਦੇਖੋ, ਕਿੰਨਾ ਵਧੀਆ ਇੱਥੋਂ ਦਾ ਵਿਊ ਹੈਗਾ। ਆ ਜਿੰਨੇ ਤੁਸੀਂ ਦੇਖਦੇ ਪਏ ਸਾਰੇ ਪਪੂਲਰ, ਇਹ ਪਪੂਲਰ ਦੀ ਖੇਤੀ ਹੁੰਦੀ, ਯਾਨੀ ਕਿ ਪਪੂਲਰ ਦੇ ਇਹ ਦਰਖਤ ਲੱਗੇ ਹੋਏ ਨੇ। ਤੇ ਇੱਧਰ ਸਾਰੀ ਆ ਪੱਕੀ ਪਈ ਹੈ ਕਣਕ, ਕਿਉਂਕਿ ਵਿਸਾਖੀ ਆ ਗਈ, ਵਿਸਾਖ ਚੜ ਗਿਆ ਤੇ ਬਸ ਸੀਜ਼ਨ ਸ਼ੁਰੂ ਹੋਣ ਵਾਲਾ, ਕਣਕਾਂ ਪੱਕ ਗਈਆਂ ਨੇ। ਤੇ ਇਹਨਾਂ ਪਪੂਲਰਾਂ ਦੇ ਵਿੱਚ ਆ ਬਾਈ ਨੇ ਤਿਆਰ ਕੀਤੀ ਬੜੀ ਸੋਹਣੀ ਕੋਠੀ। ਆਹ ਦੇਖੋ ਤੁਸੀਂ, ਛੋਟੀ ਜੀ ਕੋਠੀ ਏ, ਕੱਚੀ ਬਣੀ ਹੋਈ, ਮਿੱਟੀ ਦੀ ਬਣੀ ਹੋਈ ਏ। ਤੇ ਯਾਰ ਜਿਹੜੀਆਂ ਐਵੇਂ ਦੀਆਂ ਚੀਜ਼ਾਂ ਨਾ ਬੜੀਆਂ ਅਲੋਪ ਹੋ ਗਈਆਂ। ਦੇਖੋ ਕਿੰਨਾ ਵਧੀਆ ਘੈਂਟ ਆਉਂਦਾ ਪਿਆ। ਤੇ ਆ ਦੇਖੋ ਹਰੇ ਹਰੇ ਦਰਖਤ ਨੇ, ਤੇ ਆ ਆਪਣਾ ਲੱਗਾ ਪਿਆ ਜੇ ਬੰਬੂ ਘਾਟ। ਤੇ ਇੱਥੇ ਇਹ ਕੋਠੀ ਦੇ ਵਿੱਚ, ਇਹ ਬਾਈ ਇਹ ਕਦੋਂ ਦੀ ਤਿਆਰ ਕੀਤੀ ਕੋਠੀ ਇਹ?
ਇਹ ਹੋ ਗਏ ਦੋ ਤਿੰਨ ਸਾਲ ਹੋ ਗਏ।
ਅੱਛਾ, ਦੋ ਤਿੰਨ ਸਾਲ ਹੋ ਗਏ ਵਾ। ਤੇ ਪਹਿਲਾਂ ਕੋਈ ਆਇਆ ਇੱਥੇ ਵੀਡੀਓ ਬਣਾਉਣ?
ਪਹਿਲਾਂ ਵੀ ਆਉਂਦੇ ਬਾਬੂ।
ਅੱਛਾ, ਬਹੁਤ ਆਉਂਦੇ ਯਾਰ, ਜਿਵੇਂ ਯਾਰੇ ਵਾਲੇ।
ਪ੍ਰੀ ਵੈਡਿੰਗ ਸ਼ੂਟ ਹੁੰਦੇ ਇੱਥੇ।
ਅੱਛਾ, ਫਿਲਮਾਂ ਵੀ ਸ਼ੂਟ ਹੁੰਦੀਆਂ?
ਫਿਲਮਾਂ ਨਹੀਂ, ਪ੍ਰੀ ਵੈਡਿੰਗ ਸ਼ੂਟ ਹੁੰਦੀ।
ਅੱਛਾ, ਪ੍ਰੀ ਵੈਡਿੰਗ ਸ਼ੂਟ ਹੁੰਦੀ। ਕਿਉਂਕਿ ਯਾਰ ਐਵੇਂ ਦੇ ਜਿਹੜੇ ਓਲਡ ਪੰਜਾਬ ਹਨਾ, ਕਲਚਰ ਆਪਣਾ ਪੰਜਾਬੀ, ਤੇ ਉਹਨੂੰ ਲੋਕ ਹੁਣ ਬੜਾ ਜ਼ਿਆਦਾ ਪਸੰਦ ਕਰਦੇ ਨੇ। ਭਾਵੇਂ ਹੁਣ ਕੋਠੀਆਂ ਦੇ ਵਿੱਚ ਰਹਿੰਦੇ ਪੱਕੀਆਂ, ਪਰ ਐਵੇਂ ਦੀਆਂ ਜਿਹੜੀਆਂ ਪੁਰਾਣੀਆਂ ਲੋਕੇਸ਼ਨ ਆ, ਪੁਰਾਣੇ ਆਪਣੇ ਵਿਊ ਨੇ, ਓਲਡ ਪੰਜਾਬ ਵਾਲੀਆਂ ਯਾਦਾਂ ਨੇ, ਉਹਨਾਂ ਨੂੰ ਹਾਲੇ ਵੀ ਬਹੁਤ ਲੋਕੀ ਪਸੰਦ ਕਰਦੇ ਨੇ। ਆ ਉੱਪਰੋਂ ਦੇਖੋ ਤੁਸੀਂ, ਉੱਪਰੋਂ ਤਾਂ ਜਿਵੇਂ ਯਾਰ ਕੱਚੀ ਛੱਤ ਹੁੰਦੀ ਹੈ ਬਾਲਿਆਂ ਵਾਲੀ, ਗਾਡਰਾਂ ਵਾਲੀ ਉਹ ਆ। ਤੇ ਆ ਜਿਹੜੇ ਪੁਰਾਣੇ ਸੁੱਚ ਲੱਗੇ ਤੇ ਪੁਰਾਣਾ ਹੀ ਇਹਨੂੰ ਬੂਹਾ ਲਾਇਆ ਹੋਇਆ। ਤੇ ਅੰਦਰਲੇ ਪਾਸੋਂ ਵੀ ਯਾਰ ਸਭ ਕੁਝ ਪੁਰਾਣਾ ਹੀ ਪੁਰਾਣਾ ਦਿਸਦਾ ਪਿਆ ਵਾ। ਬਾਕੀ ਬਹੁਤ ਸੋਹਣੀ ਲੱਗਦੀ ਯਾਰ ਇਦਾਂ ਦੇ ਜਿਹੜੇ ਵਿਊ ਲੋਕੇਸ਼ਨਾਂ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ। ਆਹ ਗੜੋਇਆ ਦੀ ਪੋਲਟਰੀ ਫਾਰਮ ਉਹਨਾਂ ਖੋਲ੍ਹਿਆ ਆ। ਤੇ ਇੱਧਰਲੀ ਸਾਈਡ ਆ ਦੇਖੋ, ਆ ਪੁਰਾਣਾ ਦਰਵਾਜ਼ਾ ਲੱਗਾ ਹੋਇਆ। ਯਾਰ ਐਵੇਂ ਦਾ ਜਿਹੜਾ ਦਰਵਾਜ਼ਾ ਨਾ ਮੈਨੂੰ ਬੜਾ ਸੋਹਣਾ ਲੱਗਦਾ। ਤੇ ਉਹ ਦੇਖੋ ਉੱਪਰ ਹੀ ਪੁਰਾਣੇ ਜ਼ਮਾਨੇ ਵਾਲੀ ਬਾਰੀ ਰੱਖੀ ਹੋਈ ਤੇ ਆ ਤੇ ਅੱਜ ਤੋਂ ਕੋਈ ਚਾਲੀ ਪੰਜਾਹ ਸਾਲ ਪਹਿਲਾਂ ਦਾ ਆ ਵੇਖੋ ਇਤਿਹਾਸ ਤੇ ਆਪਣਾ ਕਲਚਰ। ਬਾਪੂ ਆਪਣੇ ਨਾਲ ਬੈਠਾ, ਇਹ ਇਹਨਾਂ ਦੀ ਆ ਕੋਠੀ। ਤੇ ਕੋਈ ਦੱਸੋਗੇ?
ਬਈ ਤਿੰਨ ਚਾਰ ਸਾਲ ਹੋ ਗਏ ਬਣਾਈ ਨੂੰ।
ਅੱਛਾ, ਤਿੰਨ ਚਾਰ ਸਾਲ ਹੋ ਗਏ ਆ ਬਣਾਈ ਨੂੰ।
ਹਾਂ, ਲੈਣਾ ਦੇਣਾ ਇੱਥੇ ਕੁਛ ਨਹੀਂ ਹੁੰਦਾ ਗਾ।
ਅੱਛਾ, ਲੈਣਾ ਦੇਣਾ ਕੀ ਮਤਲਬ?
ਮਤਲਬ ਪੈਸਾ ਧੇਲਾ ਕਿਸੇ ਤੋਂ ਨਹੀਂ ਲੈਣਾ।
ਅੱਛਾ ਹਾਂ, ਵੀ ਫਰੀ ਸੇਵਾ ਹੈ।
ਫਰੀ ਸੇਵਾ ਹੀ ਆ।
ਹਾਂ, ਵੀ ਆਪਣਾ ਜਿਹੜਾ ਜਿਵੇਂ ਆਪਣਾ ਪੰਜਾਬੀ ਕਲਚਰ ਹੁੰਦਾ ਸੀਗਾ ਪੁਰਾਣਾ, ਅੱਜ ਤੋਂ ਕੋਈ ਚਾਲੀ ਪੰਜਾਹ ਸਾਲ ਪਹਿਲਾਂ।
ਹਾਂ ਹਾਂ। ਹਾਂਜੀ।
ਹਾਂ।
ਬਸ ਇਹਦੇ ਤੇ ਕੋਈ ਕੀਤਾ ਨਾ ਕਿ ਵੀ ਚਲੋ ਸ਼ੌਂਕ ਵੱਲੋਂ ਹੀ ਵੀ ਇੱਥੇ ਕੂਲਰ ਲੱਗੇ ਸੀਗੇ, ਵੀ ਇੱਥੇ ਦੁਨੀਆ ਆਉਂਦੀ ਸੀਗੀ।
ਹਾਂ, ਸ਼ੌਂਕ। ਹੂੰ। ਅੱਛਾ।
ਹਾਂ।
ਬੰਦ ਕਰ।
ਤੇ ਵੇਖਣ ਲੱਗੇ ਲ- ਦੁਨੀਆ ਵੇਖਣ ਮਾਰੀ ਬੂਟਿਆਂ ਦੇ ਵਿੱਚ ਫੋਟੋ ਖਿੱਚਦੇ ਸੀਗੇ।
ਹੂੰ।
ਇਸ ਕਰਕੇ ਹੀ ਬਣਾਈ ਸੀਗੀ ਵੀ ਚਲੋ ਯਾਦਗਿਰੀ ਸਹੀ।
ਅੱਛਾ, ਹਾਂ। ਆ ਪਪੂਲਰ, ਆ ਪਪੂਲਰ ਹੀ ਹੈ ਨਾ? ਹਾਂ, ਇਹ ਵੀ ਬੜੇ ਸੋਹਣੇ ਲੱਗਦੇ ਆ।
ਹਾਂ ਹਾਂ। ਹਾਂ।
ਤੇ ਨਾਲੇ ਆ ਕੋਠੀ ਜਿਹੜੀ ਪੁਰਾਣੀ ਤੇ ਬਣਾਈ ਇੱਟਾਂ ਦੀ ਹੈ।
ਹਾਂ। ਇਹ ਬਣਾਈ ਇੱਟਾਂ ਦੀ ਆ ਤੇ ਉੱਤੇ ਸਾਰੇ ਤੇ ਮਿੱਟੀ ਲਾਈ ਸੀਗੀ।
ਹਾਂ। ਅੱਛਾ, ਮਿੱਟੀ ਲਾਈ, ਮਿੱਟੀ ਨਾਲ ਲਿਪਤੀ ਵਾ।
ਹਾਂ, ਲਿਪਤੀ ਉੱਤੋਂ।
ਹਾਂ, ਤਦ ਸੋਹਣੀ ਲੱਗਦੀ। ਹਾਂ।
ਹੋਰ ਸਾਰਾ ਕੁਝ ਬਣਿਆ ਸੀਗਾ, ਲੈਟਰਨ ਇੱਥੇ, ਬਾਥਰੂਮ, ਮਤਲਬ ਵੀ ਜੋ ਵੀ ਚੀਜ਼ ਆ ਰੱਖਣ ਵਾਲੀ ਸਾਰੀ ਸੀਗੀ।
ਅੱਛਾ। ਹੂੰ।
ਇਹ ਤਕੜੇ ਬੰਦੇ ਇਹਨਾਂ ਨੇ ਫਿਰ ਨਹੀਂ ਗੌਰ ਕੀਤੀ।
ਅੱਛਾ।
ਹਾਂ।
ਤੇ ਇੱਥੇ ਜਿਹੜੇ ਪੁਰਾਣੇ ਜ਼ਮਾਨੇ ਦੇ ਜਿਵੇਂ ਆਪਣੇ ਹੁੰਦੇ ਸੀਗੇ, ਸਾਰਾ ਕੁਝ ਸੀਗਾ ਸਮਾਨ।
ਸਾਰਾ ਸਾਰਾ ਕੁਛ ਇੱਥੇ, ਸਾਰਾ ਕੁਛ ਸੀਗਾ ਪੁਰਾਣੇ ਜ਼ਮਾਨੇ ਦਾ।
ਅੱਛਾ, ਤੁਸੀਂ ਖੂਹ ਵੀ ਕਹਿੰਦੇ ਸੀਗੇ, ਖੂਹ ਵੀ ਹੈਗਾ?
ਹਾਂ, ਉਹ ਖੂਹੀ ਜਿਹੜੀ ਪਾਣੀ ਭਰਨ ਵਾਲੀ ਹੁੰਦੀ ਆ ਜੀ, ਉਹ ਵੀ ਬਣੀ।
ਅੱਛਾ, ਉਹ ਵੀ ਉਹ ਵੀ ਬਣਾਈ ਸੀ, ਹੁਣ ਨਹੀਂ ਚੱਲਦੀ ਉਹ?
ਹਾਂ ਹਾਂ। ਚੱਲਦੀ ਤਾਂ ਹੈਗੀ ਆ ਵਿੱਚੋਂ ਮਤਲਬ ਵੀ ਰੱਸਾ ਰੁੱਸਾ ਉਹਨਾਂ ਡੋਲੀ ਡਾਲੀ ਖਤਮ ਕਰਤੀ।
ਅੱਛਾ।
ਹਾਂ।
ਤੇ ਪਾਣੀ ਉਹਦੇ 'ਚ ਹੈਗਾ ਵਾ?
ਹੈਗਾ ਅਜੇ ਵੀ ਪਾਣੀ ਦਾ। ਹਾਂ, ਮਾੜਾ ਸੁੱਕ ਜਾਂਦਾ ਪਾਣੀ ਦਾ, ਛੋਟਾ ਹੀ ਰਹਿ ਗਿਆ ਵੇ, ਵਿੱਚ ਭਰਪੂਰ ਦਿੱਤੀ ਸੀ।
ਨਹੀਂ, ਆਪ ਉਹ ਖੂਹੀ ਮੋਟਰ ਨਾਲ ਭਰਦੇ ਸੀਗੇ ਜਾਂ?
ਉਹ ਉੱਥੇ ਲੱਗੀ ਸੀ ਟੂਟੀ।
ਅੱਛਾ, ਟੂਟੀ ਨਾਲ ਭਰੀਂਦਾ ਸੀਗਾ। ਹਾਂ, ਜਿਵੇਂ ਉਹ।
ਹਾਂਜੀ। ਉੱਥੋਂ ਤੋਂ ਟੈਂਕੀ ਲੱਗੀ ਸੀ, ਟੈਂਕੀ 'ਚੋਂ ਮਤਲਬ ਵੀ ਸਾਰੇ ਜਾਂਦਾ ਸੀ ਪਾਣੀ।
ਹੂੰ। ਹਾਂ, ਤੇ ਇੱਥੇ ਉਹ ਪ੍ਰੀ ਵੈਡਿੰਗ ਕਰਦੇ ਹੁੰਦੇ ਸੀਗੇ ਹਨਾ, ਜਿਹੜੇ ਵਿਆਹਾਂ ਦੀਆਂ ਸ਼ੂਟਿੰਗ।
ਹਾਂ ਜੀ। ਹਾਂ, ਵਿਆਹਾਂ ਦੀਆਂ ਇੱਥੇ ਆਉਂਦੇ ਬਹੁਤ।
ਹਾਂ, ਤੇ ਜਿਵੇਂ ਉਹ ਯਾਰੇ ਵਾਲੇ ਫਿਲਮ ਸ਼ੂਟਿੰਗ ਹੋਈ ਸੀ ਹਜ਼ਾਰਾ ਸਿੰਘ ਵਾਲੀ, ਉਹ ਵੀ ਮੈਂ ਤੁਹਾਨੂੰ ਵਿਖਾਈ ਸੀ ਨਾ, ਤੇ ਉੱਦਾਂ ਦੀ ਬਣੀ ਹੈ, ਪਰ ਇਹ ਹੈ ਇਹ ਥੋੜ੍ਹੀ ਛੋਟੀ ਹੈ, ਉਹ ਥੋੜ੍ਹੀ ਜ਼ਿਆਦਾ ਵੱਡੀ ਸੀਗੀ।
ਹਾਂਜੀ। ਹਾਂ, ਵੱਡੀ ਆ।
ਹਾਂ।
ਉਹ ਤਾਂ ਫਿਰ ਅਗਲੇ ਨੇ ਕਮਾਈ ਵਾਸਤੇ ਬਣਾਈ ਨਾ।
ਹਾਂ, ਉਹ ਕਮਾਈ ਵਾਸਤੇ, ਪਰ ਇਹ ਸ਼ੌਂਕ ਵਾਸਤੇ।
ਇੱਥੇ ਇਹ ਸ਼ੌਂਕ ਵਾਸਤੇ ਸੀਗੀ।
ਹਾਂ, ਵੀ ਸ਼ੌਂਕ ਆਪਣਾ ਜਿਵੇਂ।
ਹਾਂ
ਵੈਸੇ ਲੋਕੀ ਬੜੇ ਪਸੰਦ ਕਰਦੇ ਨੇ ਇਵੇਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ।
ਹਾਂ। ਆਹ ਬਾਰ ਬੂਰ ਵੀ ਪੁਰਾਣੇ ਲਾਏ ਸੀਗੇ।
ਹੂੰ।
ਇਹ ਪਹਿਲਾਂ ਲੱਗੇ ਸੀ ਦੂਜੇ ਬਾਰ। ਉਹ ਲਾ ਆਹ ਨਹੀਂ ਬਾਰ, ਇਹ ਬੱਤੀਆਂ ਬੁੱਤੀਆਂ ਵੀ ਮਤਲਬ ਵੀ ਪੁਰਾਣੇ ਡਿਜ਼ਾਈਨ ਦੀਆਂ ਸੀ ਇਹ।
ਅੱਛਾ, ਆਹ ਜਿਹੜੇ। ਅੱਛਾ। ਹੂੰ। ਤੇ ਆ ਵੀ
ਹਾਂ, ਪੁਰਾਣੇ ਬਾਰ ਵੀ।
ਇਹ ਫਿਰ ਕਿੱਥੋਂ ਲੈ ਕੇ ਆਂਦੇ?
ਇਹ ਫਿਰੋਜ਼ਪੁਰੋਂ ਲਿਆਂਦੇ ਸੀਗੇ।
ਅੱਛਾ, ਫਿਰੋਜ਼ਪੁਰੋਂ ਲੈ ਕੇ ਆਂਦੇ।
ਹਾਂ
ਅੱਛਾ, ਠੀਕ। ਹਾਂ ਵੀ ਪੁਰਾਣੇ ਵੇਲਿਆਂ ਦਾ ਹੀ ਹੈ ਹਨਾ, ਬੂਹਾ ਲੱਗਾ ਹੋਇਆ।
ਹਾਂ। ਆ ਬੱਤੀਆਂ।
ਹਾਂਜੀ ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਪਿੰਡ ਫਰੋਸ਼ਾਂ, ਜਿਹੜਾ ਕਿ ਇੱਕ ਇਤਿਹਾਸਿਕ ਪਿੰਡ ਹੈ ਫਰੋਸ਼ਾਂ। ਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਲੜਾਈ ਹੋਈ ਸੀਗੀ ਹੋਈ ਸੀ ਅੰਗਰੇਜ਼ਾਂ ਨਾਲ। ਫਰੋਸ਼ਾਂ ਦੀ ਲਾਟ ਹੈ, ਇਹਨੂੰ ਲਾਟ ਬੋਲਦੇ ਨੇ।
ਮਾੜੇ
ਤੇ ਮਿੱਤਰੋ, ਇਹ ਅੰਗਰੇਜ਼ਾਂ ਨੇ ਆਪਦੀ ਨਿਸ਼ਾਨੀ ਛੱਡ ਕੇ ਗਏ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸੈਨਾ ਉਹ ਹਾਰੀ ਸੀਗੀ ਅੰਗਰੇਜ਼ਾਂ ਤੋਂ, ਤੇ ਉਹਨਾਂ ਨੇ ਫਿਰ ਆਪਦੀ ਯਾਦ ਵਿੱਚ, ਆਪਦੀ ਜਿੱਤ ਵਿੱਚ ਇਹ ਜਿਹੜੀ ਲਾਟ ਬਣਵਾ ਦਿੱਤੀ ਸੀਗੀ। ਤੇ ਜਿਹੜੀ ਇਹ ਲਾਟ ਹੈ ਨਾ, ਇਹ ਟੋਟਲ ਚਾਰ ਪਿੰਡਾਂ ਦੇ ਵਿੱਚ ਬਣਾਈ ਸੀਗੀ। ਚਾਰ ਪਿੰਡਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਲੜਾਈ ਅੰਗਰੇਜ਼ਾਂ ਨਾਲ ਹੋਈ ਸੀਗੀ ਤੇ ਉਹ ਹਾਰ ਗਏ ਸੀਗੇ ਮਹਾਰਾਜਾ ਰਣਜੀਤ ਸਿੰਘ, ਤੇ ਕੁਝ ਗਦਾਰ ਹੀ ਸੀਗੇ ਉਹਨਾਂ ਦੀ ਸੈਨਾ ਦੇ ਵਿੱਚ ਜਿਹੜੇ ਕਿ ਅੰਗਰੇਜ਼ਾਂ ਨਾਲ ਰਲ ਗਏ ਤੇ ਫਿਰ ਮਹਾਰਾਜਾ ਦੀ ਮਹਾਰਾਜਾ ਰਣਜੀਤ ਸਿੰਘ ਇਹ ਲੜਾਈ ਹਾਰ ਗਏ ਸੀਗੇ। ਸਰਕਾਰ ਦੇ ਸਿਪਾਹੀ ਨੇ ਤੇ ਇੱਥੇ ਇਹਦੇ ਵਿੱਚ ਹੀ ਆ ਸਿੱਖ ਫੌਜਾਂ ਨੇ। ਆ ਤੁਸੀਂ ਦੇਖੋ ਘੋੜੇ ਦੇ ਉੱਤੇ ਬੈਠਾ ਹੋਇਆ। ਤੇ ਇੱਧਰੋਂ ਇਹ ਜਿਹੜੀ ਲੜਾਈ ਏ, ਇਹ ਚਾਰ ਜਗ੍ਹਾ ਹੋਈ ਸੀਗੀ ਮਹਾਰਾਜਾ ਰਣਜੀਤ ਸਿੰਘ ਦੀ ਤੇ ਨਾਲ ਤੇ ਮਹਾਰਾਜਾ ਰਣਜੀਤ ਸਿੰਘ ਦੀ ਅੰਗਰੇਜ਼ਾਂ ਨਾਲ। ਇੱਕ ਫਿਰੋਜ਼ਸ਼ਾਹ, ਦੂਸਰੇ ਨੰਬਰ ਤੇ ਮੁੱਦਕੀ, ਤੀਜੇ ਨੰਬਰ ਤੇ ਸਬਰਾਵੀਂ ਤੇ ਚੌਥੇ ਨੰਬਰ ਤੇ ਆਉਂਦਾ ਪਿਆ ਚੇਲਿਆਂ ਵਾਲਾ, ਜਿਹੜਾ ਕਿ ਹੁਣ ਪਾਕਿਸਤਾਨ ਵਿੱਚ, ਕਿਉਂਕਿ ਉਸ ਟਾਈਮ ਤੇ ਜਿਹੜਾ ਆਪਣਾ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇੱਕ ਹੀ ਹੋਇਆ ਕਰਦਾ ਸੀਗਾ, ਤੇ ਉਹ ਲਹਿੰਦੇ ਪੰਜਾਬ ਦੇ ਵਿੱਚ ਉਹ ਪਿੰਡ ਹੈਗਾ ਚੇਲਿਆਂ ਵਾਲਾ, ਉੱਥੇ ਵੀ ਇੱਦਾਂ ਦੀ ਬਣੀ ਹੋਈ ਹੋ ਸਕਦੀ ਬਣੀ ਹੋਵੇ ਲਾਟ। ਪਰ ਇਹ ਟੋਟਲ ਹੈਗੀ ਅੱਸੀ ਤੋਂ ਪਚਾਸੀ ਫੁੱਟ ਉੱਚੀ ਹੈਗੀ ਹੈ ਤੇ ਤੇ ਇੱਥੇ ਤਿੰਨ ਭਾਸ਼ਾ ਦੇ ਵਿੱਚ ਲਿਖਿਆ ਹੋਇਆ। ਤੇ ਆਹ ਦੇਖੋ ਆਪਣੀ ਪੰਜਾਬੀ ਦੇ ਵਿੱਚ ਲਿਖਿਆ, ਆਪਣੀ ਪੰਜਾਬੀ ਮਾਂ ਬੋਲੀ। ਆਹ ਦੇਖੋ ਫਿਰੋਜ਼ਸ਼ਾਹ ਮਹੀਨਪੁਰ ਤਾਰੀਖ, ਤੇ ਇਹ ਅਠਾਰਾਂ ਸੌ ਪੰਤਾਲੀ ਦੇ ਵਿੱਚ, ਅਠਾਰਾਂ ਸੌ ਚੁਰੰਜਾ ਦੇ ਵਿੱਚ ਇਹ ਲੜਾਈਆਂ ਹੋਈਆਂ ਸੀਗੀਆਂ। ਤੇ ਇੱਧਰ ਤੁਸੀਂ ਦੇਖੋ ਵੀ ਆ ਉਰਦੂ ਦੇ ਵਿੱਚ ਲਿਖਿਆ ਹੋਇਆ ਫਿਰੋਜ਼ਸ਼ਾਹ, ਤੇ ਇਹਦੇ ਤੀਸਰੀ ਸਾਈਡ ਤੇ ਲਿਖਿਆ ਵਾ ਇੰਗਲਿਸ਼ ਦੇ ਵਿੱਚ ਫਿਰੋਜ਼ਸ਼ਾਹ। ਤੇ ਆਹ ਤੁਸੀਂ ਦੇਖੋ ਮਿੱਤਰੋ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਤੁਹਾਨੂੰ ਆਪਣਾ ਵਲੌਗ ਕਿਵੇਂ ਦਾ ਲੱਗਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਤੇ ਆਪਾਂ ਥੋੜਾ ਰਫਾਨ ਨੂੰ ਪੁੱਛਣੇ ਵੀ ਤੈਨੂੰ ਕਿਵੇਂ ਦਾ ਲੱਗਾ ਆਪਣਾ ਵਲੌਗ?
ਬਹੁਤ ਵਧੀਆ ਲੱਗਾ ਵਲੋਗ।
ਵਲੌਗ ਤੂੰ ਵੇਖਿਆ ਹੈ?
ਨਹੀਂ ਨਹੀਂ, ਜੋ ਵੀ ਅੱਜ ਕੀਤਾ, ਘੁੰਮੇ ਫਿਰੇ, ਨਵੀਆਂ ਨਵੀਆਂ ਜਗ੍ਹਾ ਵੇਖੀਆਂ।
ਹੋਰ ਅੱਛਾ, ਕੀ ਕੀਤਾ ਆਪਾਂ? ਹਾਂ, ਨਵੀਆਂ ਜਗ੍ਹਾ ਦੋ ਹੀ ਸੀਗੀਆਂ ਯਾਰ। ਇੱਕ ਉਹ ਜਿਹੜੀ ਪੁਰਾਣੀ ਕੋਠੀ ਸੀਗੀ ਪੁਰਾਣੇ ਜ਼ਮਾਨੇ ਵਾਲੀ ਉਹ ਸੀਗੀ, ਤੇ ਦੂਜੀ ਆ ਜਿਹੜੇ ਆ ਯਾਰ ਜਿਹੜਾ ਆਪਾਂ ਤੁਹਾਨੂੰ ਆ ਫਿਰੋਜ਼ਸ਼ਾਹ ਦੀ ਲਾਟ ਵਿਖਾਈ, ਅੰਗਰੇਜ਼ਾਂ ਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੇ ਵਿਚਕਾਰ, ਬ੍ਰਿਟਿਸ਼ ਇੰਗਲੈਂਡ ਦੇ ਵਿਚਕਾਰ ਲੜਾਈ ਹੋਈ ਸੀਗੀ, ਉਹ ਜਿਹੜੀ ਆਪਾਂ ਤੁਹਾਨੂੰ ਵਿਖਾਈ।
ਹਾਂਜੀ ਹਾਂਜੀ। ਹੂੰ।
ਤੇ ਤੁਹਾਨੂੰ ਕਿਵੇਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਣੀ ਵੀਡੀਓ ਨੂੰ ਲਾਈਕ ਠੋਕ ਦਿਆ ਜੁਣੇ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜੀ ਵੀਡੀਓ ਦੇ ਨਾਲ। Okay bye, love you all, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਜ਼ਰੂਰ ਕਰ।
ਹਾਂ, Bye bye.
Bye bye.